ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਰਾਜ ਗੁਰਬੀਰ ਸਿੰਘ ਚਹਿਲ, ਆਯੁਰਵੈਦਿਕ ਫਿਜ਼ੀਸ਼ੀਅਨ। ਅੱਜ ਗੱਲ ਕਰਾਂਗੇ ਰੋਮਟੋਇਡ ਆਰਥਰਾਈਟਿਸ ਬਾਰੇ। ਆਯੁਰਵੇਦ ਦੇ ਵਿੱਚ ਰੋਮਟੋਇਡ ਆਰਥਰਾਈਟਿਸ ਨੂੰ ਆਮਵਾਤ, ਗਠੀਆ, ਸੰਧੀਵਾਤ, ਰੋਮਟੋਇਡ ਆਰਥਰਾਈਟਿਸ, ਛੋਟੇ ਜੋੜਾਂ ਦਾ ਦਰਦ, ਛੋਟੇ ਜੋੜਾਂ ਦੀ ਸੋਜਿਸ਼ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਟਾਈਪਸ ਦੋ ਤਰ੍ਹਾਂ ਦਾ ਹੁੰਦਾ ਹੈ, acute, chronic. Causes: family history, stress, indigestion, ਰਾਤਰੀ ਜਾਗਰਣ ਕਰਨਾ, ਸਮੋਕਿੰਗ, ਮੋਟਾਪਾ। ਸਾਈਨ ਐਂਡ ਸਿੰਪਟਮਸ: ਸਰੀਰ ਦੇ ਜੋੜ ਸੁੱਜ ਜਾਂਦੇ ਹਨ, redness, stiffness of joints, fatigue, ਸਰੀਰ ਦੇ ਜੋੜਾਂ ਵਿੱਚ ਦਰਦ ਹੁੰਦਾ ਹੈ, ਜੋੜਾਂ ਵਿੱਚ ਸੋਜਿਸ਼ ਆ ਜਾਂਦੀ ਹੈ, ਇਨਸਾਨ ਥਕਾਵਟ ਮਹਿਸੂਸ ਕਰਦਾ ਹੈ, ਸਰੀਰ ਦੇ ਵਿੱਚ ਭਾਰੀਪਣ। ਸ਼ੁਰੂਆਤੀ ਤੌਰ ਤੇ ਸਵੇਰ ਦੇ ਸਮੇਂ ਜਦੋਂ ਇਨਸਾਨ ਉੱਠਦਾ ਹੈ ਤਾਂ ਸਰੀਰ ਆਕੜਿਆ ਹੋਇਆ ਮਹਿਸੂਸ ਹੁੰਦਾ ਹੈ, ਸਰੀਰ ਦੇ ਜੋੜਾਂ ਵਿੱਚ ਜਕੜਾਹਟ ਮਹਿਸੂਸ ਹੁੰਦੀ ਹੈ। ਕਿਸੇ ਵੀ ਉਮਰ ਦਾ ਇਨਸਾਨ ਗਠੀਏ ਦੀ ਬਿਮਾਰੀ ਤੋਂ ਗ੍ਰਸਤ ਹੋ ਸਕਦਾ ਹੈ। ਔਰਤਾਂ ਦੇ ਵਿੱਚ ਗਠੀਏ ਦੀ ਸ਼ਿਕਾਇਤ ਜ਼ਿਆਦਾ ਪਾਈ ਜਾਂਦੀ ਹੈ। Diet: alcohol, spicy food, non veg, ਜ਼ਿਆਦਾ ਨਮਕ ਵਾਲੇ ਭੋਜਨ, ਜ਼ਿਆਦਾ ਮਿੱਠੇ ਦਾ ਸੇਵਨ ਕਰਨਾ, ਇਹਨਾਂ ਦੀ ਜ਼ਿਆਦਾ ਵਰਤੋਂ ਕਰਨ ਨਾਲ ਗਠੀਏ ਦੀ ਪ੍ਰੋਬਲਮ ਹੋਰ ਜ਼ਿਆਦਾ ਵੱਧ ਜਾਂਦੀ ਹੈ। ਇਹਨਾਂ ਚੀਜ਼ਾਂ ਤੋਂ ਪਰਹੇਜ਼ ਕੀਤਾ ਜਾਵੇ। ਨਹਾਉਣ ਲਈ ਗਰਮ ਪਾਣੀ ਦਾ ਪ੍ਰਯੋਗ ਕੀਤਾ ਜਾਵੇ। ਬਹੁਤ ਜ਼ਿਆਦਾ ਠੰਡੇ ਵਾਤਾਵਰਣ ਵਿੱਚ ਜਾਣ ਤੋਂ ਪਰਹੇਜ਼ ਕੀਤਾ ਜਾਵੇ। ਠੰਡੀਆਂ ਚੀਜ਼ਾਂ ਖਾਣ ਤੋਂ ਪਰਹੇਜ਼ ਕੀਤਾ ਜਾਵੇ। ਯੋਗਾ, ਲਾਈਟ ਐਕਸਰਸਾਈਜ਼, ਸਰੀਰਕ ਕਸਰਤ। ਟ੍ਰੀਟਮੈਂਟ: ਨਿਦਾਨ ਪਰਿਵਰਜਨ, ਸੁਪਾਚਯ ਭੋਜਨ, ਪੰਚਕਰਮਾ, ਲਘੂ ਆਹਾਰ ਦਾ ਸੇਵਨ, ਆਯੁਰਵੈਦਿਕ ਹਰਬਸ, ਸ਼ਲਾਕੀ, ਅਸ਼ਵਗੰਧਾ, ਗੁਗਲੂ, ਹਲਦੀ, ਗਾਰਲਿਕ, ਅਦਰਕ, ਇਹਨਾਂ ਆਯੁਰਵੈਦਿਕ ਹਰਬਸ ਦਾ ਪ੍ਰਯੋਗ ਗਠੀਏ ਦੇ ਇਲਾਜ ਵਿੱਚ ਕੀਤਾ ਜਾਂਦਾ ਹੈ। ਸਰੀਰ ਦੇ ਜੋੜਾਂ ਤੇ ਤੇਲ ਦੀ ਮਾਲਿਸ਼ ਕੀਤੀ ਜਾਵੇ। ਆਯੁਰਵੈਦਿਕ ਦਵਾਈਆਂ ਦੀ ਵਰਤੋਂ ਨਾਲ ਆਰਥਰਾਈਟਿਸ ਦੇ ਰੋਗ ਤੇ ਕਾਬੂ ਪਾਇਆ ਜਾ ਸਕਦਾ ਹੈ। ਇੰਨਾ ਕੁ ਕਹਿੰਦਾ ਹੋਇਆ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।